ਲਓ ਜੀ ਪੰਜਾਬੀਓ, ਕਹਿੰਦੇ ਜਿਹਨੂੰ ਜਿਉਣ ਦਾ ਹੈ ਸਲੀਕਾ, ਉਹਦਾ ਇੱਥੇ ਹੀ ਹੈ ਅਮਰੀਕਾ ਜੀ। ਅਮਰੀਕਾ ਜਾਂਦੇ ਆ, ਡਿਪੋਰਟ ਹੋ ਕੇ ਵਾਪਸ ਆਉਂਦੇ ਆ ਔਰ 40 40 50 50 ਲੱਖ ਰੁਪਇਆ, ਕਰੋੜ ਤੱਕ ਵੀ ਲਗਾਏ ਨੇ ਜੀ। ਆਹ ਸੁਣੋ ਜੀ ਭਾਈ ਸਾਹਿਬ ਦੀ ਗੱਲ ਜੀ, ਰਜਨੀਸ਼ ਜੀ ਦੀ। ਕੀ ਕਹਿੰਦੇ ਜੀ ਤੁਸੀਂ ਇਹਨਾਂ ਲੋਕਾਂ ਦੇ ਵਾਸਤੇ ਤੇ ਤੁਹਾਡੇ ਕੋਲ ਕਿਆ ਓਪਰਚੁਨਿਟੀ ਹੈ ਜੀ?
ਇਹ ਸ਼ਾਨਦਾਰ ਇੱਕ ਫਿਊਚਰਿਸਟਿਕ ਬਿਜ਼ਨਸ ਆ ਗਿਆ, DEALERSHIP ਦੇ ਸਕਦੇ ਹੋ।
ਮੋਟੀ ਜਿਹੀ ਗੱਲ ਕਰਦੀ ਹੈ ਜੀ ਤੁਹਾਨੂੰ, ਈ ਵਹੀਕਲ ਦੀ DEALERSHIP ਤੁਸੀਂ ਲੈ ਸਕਦੇ ਹੋ 6-7 ਲੱਖ ਰੁਪਏ ਦੇ ਵਿੱਚ ਔਰ 2.5 ਲੱਖ ਰੁਪਇਆ ਸਰ ਕਹਿੰਦੇ ਨੇ ਜੀ ਤੁਸੀਂ 6 ਮਹੀਨਿਆਂ 'ਚ ਹੀ ਕਮਾਉਣਾ ਸ਼ੁਰੂ ਕਰ ਦੋਗੇ ਜੀ।
ਯੈਸ, ਬਿਲਕੁਲ ਜੀ।
ਗੱਲ ਸਹੀ ਕਹੀ ਜੀ? ਆਹੀ ਗੱਲ ਹੈ ਜੀ, ਮੋਟੀ ਜਿਹੀ ਗੱਲ ਸਮਝਾਣੀ ਜੀ ਆਪਾਂ ਨੇ ਜੀ।
6 ਮਹੀਨਿਆਂ ਦੇ ਵਿੱਚ ਤੁਸੀਂ 2.5 ਲੱਖ ਰੁਪਈਆ ਮਹੀਨਾ ਤੱਕ ਪਹੁੰਚ ਸਕਦੇ ਹੋ 6 ਲੱਖ ਰੁਪਈਆ ਇਨਵੈਸਟ ਕਰਕੇ।
ਹੂੰ
ਔਰ ਇਹ ਗੱਲ ਅਸੀਂ ਸ਼ਬਦਾਂ 'ਚ ਆਪਣੀ ਨਹੀਂ ਕਹਿ ਰਹੇ, ਇਹਦੀ ਏਜੰਸੀ ਲੈਂਡ ਨੂੰ ਇਹ ਨਹੀਂ ਕਹਿ ਰਹੇ ਵੀ ਤੁਸੀਂ ਸਾਡੀ ਸੁਣ ਲਈ ਤਾਂ ਆ ਕੇ ਲੈ ਜਾਓ।
ਹੂੰ ਹੂੰ
ਅਸੀਂ ਕਹਿ ਰਹੇ ਹਾਂ ਕਿ ਤੁਹਾਨੂੰ ਪਹਿਲਾਂ ਫੈਕਟਰੀ ਦਿਖਾਵਾਂਗੇ ਵੀ ਇਹ ਮਾਲ ਸਾਡਾ ਬਣਦਾ।
ਹੂੰ ਹੂੰ
ਦੂਜੇ ਨੰਬਰ ਤੇ ਤੁਹਾਨੂੰ ਬੇਸਿਕ ਟ੍ਰੇਨਿੰਗ ਦਿਆਂਗੇ ਕਿ ਤੁਹਾਡੇ ਪ੍ਰੋਡਕਟ ਤੇ ਦੂਜੇ ਪ੍ਰੋਡਕਟ 'ਚ ਫਰਕ ਕੀ ਹੈ, ਕਿਉਂਕਿ ਉਹ ਕਹੋਗੇ ਜੀ 33,000 ਦਾ ਵੀ ਮਿਲਦਾ ਤੇ ਤੁਹਾਡੇ ਵਾਲਾ ਕਿੰਨੇ ਦਾ, ਔਰ ਉਧਰ 1,06,000, 1 ਲੱਖ, 1.5 ਲੱਖ ਦਾ ਵੀ ਮਿਲਦਾ, ਤੁਹਾਡੇ ਵਾਲਾ ਕਿੰਨੇ ਦਾ।
ਜੀ ਹੂੰ ਹੂੰ ਹੂੰ
ਉਹ ਸਾਰੀ ਗੱਲ, ਉਹ ਫੀਚਰਾਂ 'ਚ ਕਿੰਨਾ ਫਰਕ ਹੈ ਔਰ ਪ੍ਰਾਈਸ 'ਚ ਕਿਆ ਫਰਕ ਹੈ, ਉਹ ਸਾਰਾ ਉੱਥੇ ਤੁਹਾਨੂੰ ਸਮਝਾਵਾਂਗੇ। ਉਸ ਤੋਂ ਬਾਅਦ ਕਹਾਂਗੇ ਤੁਸੀਂ ਹੁਣ DEALERSHIP ਲਓ।
ਹੁਣ ਅਮਰੀਕਾ ਜਾਣ ਦੀ ਲੋੜ ਨਹੀਂ ਹੈ, ਕੈਨੇਡਾ ਜਾਣ ਦੀ ਲੋੜ ਨਹੀਂ ਹੈ, ਆਸਟ੍ਰੇਲੀਆ ਜਾਣ ਦੀ ਲੋੜ ਨਹੀਂ ਹੈ।
ਬਿਲਕੁਲ ਨਹੀਂ ਜੀ, ਕੀ ਲੋੜ ਪਈ? ਨਾ ਜੀ ਨਾ। ਦੇਖੋ ਜੀ, 2.5 ਲੱਖ ਤਾਂ ਉਹਦੇ ਲਈ ਹੈ ਜਿਹੜਾ ਕਿ ਸਿੰਪਲੀ ਬਸ ਬਈ ਇੱਕ ਦੁਕਾਨ ਖੁੱਲ ਗਈ ਤੇ ਗੱਲ ਖਤਮ।
ਹੂੰ
ਜੇ ਤੁਸੀਂ ਐਕਸਪੈਂਡ ਕਰ ਲਓ, ਉਹਨੂੰ ਹੋਰ ਜ਼ਿਆਦਾ ਮਾਲ ਵੇਚਣਾ ਸ਼ੁਰੂ ਕਰ ਦਿਓ, ਸੇਲਸ 'ਚ ਐਗਰੈਸਿਵ ਹੋ ਜਾਓ, ਬ੍ਰਾਂਚਾਂ 1, 2, 3 ਆਪਣੀਆਂ ਖੋਲ੍ਹ ਲਓ, ਅੱਡ ਅੱਡ ਸ਼ਹਿਰਾਂ 'ਚ ਖੋਲ੍ਹ ਲਓ, ਕਰੋੜ ਰੁਪਈਆ ਮਹੀਨਾ ਹੋ ਜਾਏਗਾ।
ਹੂੰ ਲਓ ਜੀ ਪੰਜਾਬੀਓ, ਆ ਹੈ ਅਸਲ ਗੱਲ ਜੀ। ਦੇਖੋ ਜੀ, ਦੇਸ਼ਾਂ ਵਿਦੇਸ਼ਾਂ 'ਚ ਜਾ ਕੇ ਅਸੀਂ ਡਿਪੋਰਟ ਹੋ ਕੇ ਵਾਪਸ ਆਉਂਦੇ ਹਾਂ ਔਰ ਲੱਖਾਂ ਰੁਪਏ ਲਗਾਉਂਦੇ ਹਾਂ। ਆ ਰਜਨੀਸ਼ ਜੀ ਨੇ ਬਿਜ਼ਨਸ ਮਾਡਲ ਦੱਸਿਆ ਜੀ। ਇਹਨਾਂ ਦਾ ਨੰਬਰ ਸੁਣ ਲਿਓ ਤੇ ਕੰਟੈਕਟ ਕਰ ਲਿਓ। ਸਰ, ਨੰਬਰ ਦੱਸੋ ਜੀ ਆਪਣਾ ਜੀ।
7973515452।
ਕੰਪਨੀ ਦਾ ਨਾਮ ਦੱਸ ਦਿਓ ਜੀ।
ਕੰਪਨੀ ਦਾ ਨਾਮ ਓਨਜ਼ੋ, ਰੇਨਬੋ ਟਰੇਡਰਸ ਇਹਦੀ ਜਿਹੜੀ ਪੂਰੇ ਨਾਰਥ ਦੀ ਮਾਰਕੀਟਿੰਗ ਹੈਡ ਹੈ।
ਹੂੰ ਹੂੰ
ਅਸੀਂ ਇਹਦੇ 'ਚ ਜਿੰਨੀਆਂ ਵੀ DEALERSHIP ਹੈ ਉਹ ਅਸੀਂ ਦੇਣੀਆਂ ਹੈਗੀਆਂ ਨੇ ਤੇ ਓਨਜ਼ੋ ਦਾ ਪ੍ਰੋਡਕਟ ਹੈ ਜ਼ਬਰਦਸਤ। ਔਰ ਤੁਹਾਨੂੰ ਅੱਜ ਬਾਈ ਚਾਂਸ ਕਿਸਮਤ ਅੱਛੀ ਹੈ ਸਾਡੀ, ਆਪਾਂ ਇਹਨਾਂ ਦੇ ਓਨਰ ਨਾਲ ਵੀ ਮਿਲਾ ਸਕਦੇ ਹਾਂ। ਪਲੀਜ਼।
ਹਾਂ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਮੈਂ ਗੱਲ ਕਰ ਰਿਹਾ ਸੀਗਾ ਕਿ ਕਹਿੰਦੇ ਜਿਹਨੂੰ ਜਿਉਣ ਦਾ ਹੈ ਸਲੀਕਾ, ਉਹਦਾ ਇੱਥੇ ਹੀ ਅਮਰੀਕਾ। ਰਜਨੀਸ਼ ਜੀ ਨੇ ਬੜਾ ਵਧੀਆ ਸਮਝਾਇਆ। ਕਹਿੰਦੇ ਜੀ 2.5 ਲੱਖ ਰੁਪਏ ਦੀ ਤੁਹਾਡੀ ਇਨਕਮ ਹੋ ਸਕਦੀ 6 ਮਹੀਨੇ ਦੀ, ਸਾਲ ਦੀ ਨਹੀਂ। ਬਹੁਤ ਬਹੁਤ ਵਧੀਆ ਚੀਜ਼ ਹੈ, 2.5 ਲੱਖ ਰੁਪਏ ਦੀ ਇਨਕਮ ਹੋ ਸਕਦੀ ਹੈ ਔਰ DEALERSHIP 6 6.5 ਲੱਖ ਰੁਪਏ ਦੇ ਵਿੱਚ ਜੀ। ਪੰਜਾਬੀ ਜਾ ਰਹੇ ਬਾਹਰ ਦੇਸ਼ਾਂ ਵਿਦੇਸ਼ਾਂ 'ਚ, ਕੀ ਸੁਨੇਹਾ ਦਿੰਦੇ ਹੋ ਜੀ ਤੁਸੀਂ?
ਨਹੀਂ, ਬਿਲਕੁਲ, ਆਪਣਾ ਇੰਡੀਆ ਬਹੁਤ ਗਰੋਥ 'ਤੇ ਹੈ ਜੀ ਔਰ EV market ਤਾਂ ਵੈਸੇ ਹੀ ਬਹੁਤ ਬੂਮਿੰਗ ਹੈ ਔਰ ਪੰਜਾਬ ਦੇ ਜਿਹੜੇ ਯੰਗ ਯੂਥ ਹੈ, ਉਹਨਾਂ ਨੂੰ ਸਾਰਿਆਂ ਨੂੰ ਆਪਾਂ ਅਪੀਲ ਕਰਦੇ ਹਾਂ ਵੀ ਸਟਾਰਟ ਕਰੋ ਇੰਡੀਆ 'ਚ, ਸਭ ਤੋਂ ਵਧੀਆ ਦੇਸ਼ ਹੈ ਔਰ ਬਾਹਰ ਜਿਹੜੇ ਖੁਸ਼ ਆ ਉਹ ਵੀ ਠੀਕ ਹੈ, ਚਲੋ ਜਿਹੜੇ ਇੰਡੀਆ ਰਹਿਣਾ ਚਾਹੁੰਦੇ ਆ ਉਹਨਾਂ ਵਾਸਤੇ ਬਹੁਤ ਅੱਛੀ ਓਪਰਚੁਨਿਟੀ ਹੈ।
ਹੂੰ
ਔਰ ਬੈਟਰੀ ਔਰ ਸਕੂਟਰ ਆਪਾਂ ਦੋਨੋਂ ਹੀ ਬਣਾ ਰਹੇ ਹਾਂ ਇੰਡੀਆ 'ਚ, so it's a good thing.
Sir, ਇਹ ਪੰਜਾਬ ਦੀਆਂ ਗਲੀਆਂ ਮੁਹੱਲਿਆਂ ਪਿੰਡਾਂ ਦੇ ਵਿੱਚ ਇੱਕ ਇੱਕ ਸ਼ਹਿਰ ਦੇ ਵਿੱਚ ਵੀਡੀਓ ਸਾਡਾ ਦੇਖਿਆ ਜਾਂਦਾ ਹੈ। Balle Balle Films & Records ਨੂੰ ਬੱਚਾ ਬੱਚਾ, ਨੌਜਵਾਨ, ਯੂਥ ਸਾਰੇ ਦੇਖਦੇ ਆ ਜੀ, ਬਜ਼ੁਰਗ ਵੀ ਦੇਖਦੇ ਆ ਜੀ। ਇਹ ਹੁਣ ਘਰਾਂ 'ਚ ਗੱਲ ਹੋਣੀ ਹੈ ਕਿ 6.5-7 ਲੱਖ ਰੁਪਏ ਦੇ ਵਿੱਚ DEALERSHIP ਲੈ ਕੇ 2.5 ਲੱਖ ਰੁਪਇਆ 6 ਮਹੀਨੇ ਦਾ ਰਜਨੀਸ਼ ਜੀ ਨੇ ਜਿਹੜਾ ਦੱਸਿਆ, ਇਹ ਹੋ ਸਕਦਾ ਹੈ।
ਬਿਲਕੁਲ ਬਿਲਕੁਲ
ਤਾਂ ਹੁਣ ਅਸੀਂ ਓਨਸ ਇਸ ਗੱਲ ਤੇ ਰੱਖਿਆ ਕਿ ਉਹ ਕਹਿੰਦੇ ਅਮਰੀਕਾ ਜਾ ਕੇ ਡਿਪੋਰਟ ਹੋ ਕੇ ਵਾਪਸ ਆਉਂਦੇ 40-40 ਲੱਖ ਰੁਪਇਆ, 50-50 ਲੱਖ ਰੁਪਇਆ ਲਗਾ ਕੇ, ਤਾਂ ਆਪਾਂ ਇੱਥੇ ਹੀ ਕੰਮ ਸਟਾਰਟ ਕਰ ਲਈਏ। ਇਹ ਹੁਣ ਯੂਥ ਨੂੰ ਮੈਸੇਜ ਪਹੁੰਚ ਜਾਣਾ ਤੇ ਤੁਹਾਨੂੰ ਹੁਣ ਫੋਨ ਕਾਲਸ ਆਉਣੀਆਂ ਸ਼ੁਰੂ ਹੋ ਜਾਣੀਆਂ, ਇਹਨਾਂ ਨੂੰ ਅਟੈਂਡ ਕਰ ਲਿਓ ਜੀ, ਇਹ ਨੌਜਵਾਨਾਂ ਨੂੰ ਸੰਭਾਲ ਲਿਓ ਜੀ।
ਬਿਲਕੁਲ। ਸਰ, ਸਾਡਾ ਨੰਬਰ ਹੈ ਜੀ 90900 25900, 9090025900। ਇਹਦੇ 'ਤੇ ਕਾਲ ਕਰੋ ਕਦੇ ਵੀ, ਆਪਾਂ ਬੈਠੇ ਹਾਂ ਤੁਹਾਡੇ ਵਾਸਤੇ।
ਲਓ ਜੀ, DEALERSHIP ਲਓ ਤੇ ਮੈਂ ਕਹਿੰਦਾ ਆਪਣੇ ਸੁਪਨਿਆਂ ਨੂੰ ਸਾਕਾਰ ਕਰੋ। ਰਜਨੀਸ਼ ਜੀ, ਬਹੁਤ ਵਧੀਆ ਜੀ ਗੱਲਬਾਤ ਜੀ। ਆ ਜਿਹੜਾ ਇੱਕ ਵਾਰੀ ਫੇਰ ਰਿਪੀਟ ਕਰਕੇ ਦੱਸ ਦਈਏ ਜੀ, ਕਿੰਨੇ ਪੈਸੇ ਲੱਗਣੇ ਜੀ ਸ਼ੁਰੂ ਚ, ਇਨਵੈਸਟਮੈਂਟ ਕਿੰਨੀ ਹੈ ਜੀ?
6 ਲੱਖ ਰੁਪਏ ਦੀ ਇਨਵੈਸਟਮੈਂਟ, 2.5 ਲੱਖ ਰੁਪਏ ਮਹੀਨੇ ਦੇ ਪ੍ਰੋਫਿਟ ਤੇ 6 ਮਹੀਨਿਆਂ 'ਚ ਪਹੁੰਚ ਸਕਦੇ ਨੇ।
ਹੂੰ ਹੂੰ
ਜਦ ਅਸੀਂ ਆ ਮੈਥਮੈਟਿਕਲੀ ਸਮਝਾਉਂਦੇ ਹਾਂ ਕਿਸੇ ਨੂੰ, ਉਹ ਕਹਿੰਦੇ ਤੁਸੀਂ 6ਵੇਂ ਮਹੀਨੇ ਦੀ ਗੱਲ ਕਰਦੇ ਹੋ, ਅਸੀਂ ਤਾਂ ਦੂਜੇ ਮਹੀਨੇ ਪਹੁੰਚਾ ਦੇਣਾ ਇੱਥੇ।
ਹੂੰ ਹੂੰ
ਉਹ ਕੈਲਕੂਲੇਸ਼ਨ ਸਾਰੀ ਪਿਓਰ ਆਪਾਂ ਪ੍ਰੋਜੈਕਟ ਕਰਕੇ ਐਕਸਲ ਸ਼ੀਟ ਦੇ ਵਿੱਚ ਦਿਖਾਉਂਦੇ ਹਾਂ ਵੀ ਐਨੀ ਵੀ ਵਿਕੀ, ਐਨੀ ਅਸੈਸਰੀ ਵਿਕੀ, ਐਨੀ ਪਾਵ। ਔਰ ਇਹਦੇ ਚ ਅਸੀਂ ਹਾਲੇ ਕੋਈ ਨਹੀਂ ਕਾਊਂਟ ਕੀਤਾ ਕਿ ਬੈਟਰੀਜ਼ ਦਾ ਵੀ ਬਿਜ਼ਨਸ ਤੁਹਾਨੂੰ ਨਾਲ ਦੇ ਰਹੇ ਹਾਂ ਫ੍ਰੀ, ਕਿਉਂਕਿ ਬੈਟਰੀ ਸਾਡੀ ਆਪਣੀ ਮੈਨੂਫੈਕਚਰਿੰਗ ਹੈ।
ਹੂੰ ਹੂੰ ਜੀ।
ਔਰ ਈ ਰਿਕਸ਼ਾ ਜਿਹੜੀ 2-2.5 ਸਾਲ ਤੋਂ ਚੱਲ ਰਹੀ ਹੈ, ਉਹਨਾਂ ਦੀ ਬੈਟਰੀ ਦੀ ਲਾਈਫ ਖਤਮ ਹੋ ਗਈ, ਹੁਣ ਉਹਨਾਂ ਨੂੰ ਨਵੀਂ ਲੈਣੀ ਪੈਣੀ ਹੈ।
ਹੂੰ ਹੂੰ
40-40, 50-50 ਹਜ਼ਾਰ ਦੀ ਬੈਟਰੀ ਹੈ, ਤੇ ਤੁਹਾਡੀ ਦੁਕਾਨ ਤੇ ਇੱਕ ਜਾਂ ਦੋ ਬੈਟਰੀਆਂ ਵੀ ਵਿਕ ਗਈਆਂ ਤੇ ਤੁਸੀਂ ਇਮੇਜਿਨ ਕਰ ਦੋ ਉਹਦਾ ਪ੍ਰੋਫਿਟ ਹਲੇ ਐਡ ਹੋਣਾ ਹੈ।
ਹੂੰ
ਸੋ ਸਾਡੇ ਕੋਲ ਹਰ ਚੀਜ਼ ਦੀ ਬੈਟਰੀ ਹੈ। ਸੋਲਰ ਤੁਹਾਡਾ ਪਾਵਰ ਜਨਰੇਟਰ ਹੈ, ਉਹਦੀ ਹੈਗੀ ਹੈ।
ਹੂੰ
ਜਨਰੇਟਰ ਨੂੰ ਸਟਾਰਟ ਕਰਨ ਵਾਲਾ, ਉਹਦੀ ਬੈਟਰੀ ਹੈ।
ਜੀ।
EV scooter, motor bike, e rickshaw, ਉਹਦੀ ਵੀ ਬੈਟਰੀ ਹੈ।
ਹੂੰ
ਸੋ ਹਰ ਪਰਪਸ ਦੀ ਜਿਹੜੀ ਵੀ ਤੁਸੀਂ ਚਾਹੋਗੇ ਉਹਦੀ ਬੈਟਰੀ, ਔਰ ਸਮਾਰਟ ਬੈਟਰੀ ਔਰ ਸੁਪਰ ਸਮਾਰਟ ਬੈਟਰੀ ਵੀ ਹੈ।
ਹੂੰ
ਸਮਾਰਟ ਬੈਟਰੀ ਉਹ ਹੈ ਜਿਹੜੀ ਤੁਸੀਂ ਜਿੱਥੇ ਵੀ ਕਦੀ ਖਰਾਬ ਹੋ ਗਈ ਤੇ ਸਾਨੂੰ ਕੰਟੈਕਟ ਕਰੋ, ਅਸੀਂ ਐਪ ਨਾਲ ਰਿਪੇਅਰ ਕਰ ਦਾਂਗੇ।
ਅੱਛਾ।
ਔਰ ਉਸ ਤੋਂ ਬਾਅਦ ਅਗਰ ਕਿਸੇ ਨੇ ਚੋਰੀ ਕਰ ਲਈ, ਬੈਟਰੀ ਮਹਿੰਗੀ ਤਾਂ ਬੈਟਰੀ ਕੱਢ ਕੇ ਕੋਈ ਲੈ ਗਿਆ, ਉਹ ਵੀ ਟਰੈਕ ਹੋਏਗੀ ਕਿਹੜੀ ਕਿਹੜੀ ਜਗ੍ਹਾ ਜਾ ਰਹੀ ਹੈ, ਕਿੱਥੇ ਗਈ ਹੈ।
ਹੂੰ
ਚਾਹੋ ਤਾਂ ਜਦ ਸਵਿਚ ਆਫ ਕਰਤੀ ਉਹ ਬੈਟਰੀ, ਉਸ ਤੋਂ ਬਾਅਦ ਉਹ ਚਲਾ ਹੀ ਨਹੀਂ ਸਕਦਾ। ਕੱਲੀ ਬੈਟਰੀ ਕੱਢ ਲੈ ਤਾਂ ਵੀ
ਅੱਛਾ, ਟ੍ਰੇਸੇਬਲ ਵੀ ਹੈ ਤੇ ਉਹ ਆਪਰੇਸ਼ਨਲ ਵੀ ਨਹੀਂ ਕਰ ਸਕਦਾ ਉਸਨੂੰ।
ਆਪਰੇਸ਼ਨਲ ਵੀ ਨਹੀਂ ਕਰ ਸਕਦਾ, ਬਾਈ ਯੋਰ ਚੋਇਸ।
ਤਾਂ ਹੁਣ ਇਹ ਪੰਜਾਬੀਆਂ ਦਾ ਬੜਾ ਵਧੀਆ ਸੋਲੂਸ਼ਨ ਕਰ ਦਿੱਤਾ ਜੀ, ਹੁਣ ਬਾਹਰ ਜਾਣ ਦੀ ਲੋੜ ਨਹੀਂ, ਇੱਥੇ ਹੀ ਕੰਮ ਹੋ ਸਕਦਾ ਜੀ।
ਇੱਥੇ ਹੀ ਕੰਮ ਹੋ ਸਕਦਾ, ਕਰਨਾ ਵੀ ਚਾਹੀਦਾ। ਇੱਥੇ ਰਾਜੇ, ਉੱਥੇ ਪਤਾ ਨਹੀਂ ਕੀ ਹੁੰਦੇ ਨੇ, ਤਾਂ ਉਹਨਾਂ ਨੂੰ ਪਤਾ ਜਿਹੜੇ ਗਏ ਆ।
ਹੂੰ
ਪਰ ਇੱਥੇ ਆਪਣੇ ਪੈਸਿਆਂ ਨਾਲ ਆਪ ਰਾਜੇ ਬਣੋ ਤੇ ਕੰਮ ਕਰੋ, ਕਮਾਲ ਸਿੰਪਲ।
ਲਓ ਜੀ, ਬਹੁਤ ਵਧੀਆ ਲੱਗਿਆ ਜੀ, thank you ਜੀ। ਜੇਕਰ ਤੁਹਾਡੀ ਕੋਈ ਕੁਐਰੀ ਹੈਗੀ ਤਾਂ ਜਰੂਰ ਕਮੈਂਟ ਕਰਿਓ ਜੀ ਤੇ ਜਾਣਕਾਰੀ ਲੈਣ ਲਈ ਇਹਨਾਂ ਦੇ ਨੰਬਰਾਂ ਤੇ ਸੰਪਰਕ ਕਰਿਓ ਜੀ। ਸ਼ੁਕਰੀਆ ਜੀ, ਮਿਹਰਬਾਨੀ।
ਆਲਰਾਈਟ।